ਜਗਤ ਗੁਰੂ ਰਵਿਦਾਸ ਸ਼ਕਤੀ, ਜਗਤ ਗੁਰੂ ਰਵਿਦਾਸ ਸ਼ਕਤੀ, ਜਗਤ ਗੁਰੂ ਰਵਿਦਾਸ ਸ਼ਕਤੀ, ਜਗਤ ਗੁਰੂ ਰਵਿਦਾਸ ਸ਼ਕਤੀ। ਜੋ ਬੋਲੇ ਸੋ ਨਿਰਭੈ।
ਲੜਕੀਆਂ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਲੜਕੀਆਂ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਗੁੰਡਾਗਰਦੀ ਨਹੀਂ ਚੱਲੇਗੀ, ਨਹੀਂ ਚੱਲੇਗੀ, ਨਹੀਂ ਚੱਲੇਗੀ। ਧੱਕੇਸ਼ਾਹੀ ਨਹੀਂ ਚੱਲੇਗੀ, ਨਹੀਂ ਚੱਲੇਗੀ, ਨਹੀਂ ਚੱਲੇਗੀ। ਲੜਕੀਆਂ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਲੜਕੀਆਂ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਗੁੰਡਾਗਰਦੀ ਨਹੀਂ ਚੱਲੇਗੀ, ਨਹੀਂ ਚੱਲੇਗੀ, ਨਹੀਂ ਚੱਲੇਗੀ। ਲੜਕੀਆਂ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਲੜਕੀਆਂ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਗੁੰਡਾਗਰਦੀ ਨਹੀਂ ਚੱਲੇਗੀ, ਨਹੀਂ ਚੱਲੇਗੀ, ਨਹੀਂ ਚੱਲੇਗੀ। ਧੱਕੇਸ਼ਾਹੀ ਨਹੀਂ ਚੱਲੇਗੀ, ਨਹੀਂ ਚੱਲੇਗੀ, ਨਹੀਂ ਚੱਲੇਗੀ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੜਕੀਆਂ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਲੜਕੀਆਂ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਲੜਕੀਆਂ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਗੁੰਡਾਗਰਦੀ ਨਹੀਂ ਚੱਲੇਗੀ, ਨਹੀਂ ਚੱਲੇਗੀ, ਨਹੀਂ ਚੱਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਲੜਕੀਆਂ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਲੜਕੀਆਂ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਲੜਕੀਆਂ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਗੁੰਡਾਗਰਦੀ ਨਹੀਂ ਚੱਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਨਹੀਂ ਨਹੀਂ, ਉਹ ਨਹੀਂ ਥਾ ਭਾਜੀ ਹੈਗਾ ਇਹ।
ਲੜਕੀਆਂ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਲੜਕੀਆਂ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਲੜਕੀਆਂ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਗੁੰਡਾਗਰਦੀ ਨਹੀਂ ਚੱਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਔਰ ਦਸੂਹਾ ਰੋਡ ਤੇ ਪਹਿਲਾਂ ਅਸੀਂ ਜਾਮ ਲਾਇਆ ਸੀ, ਉਸ ਤੋਂ ਬਾਅਦ ਅਸੀਂ ਇੱਥੇ ਲਾਇਆ, ਸ਼ਹਿਰ ਬੰਦ ਕਰਾਇਆ ਔਰ ਫਗਵਾੜਾ ਚੌਂਕ ਬੰਦ ਕਰਵਾਇਆ। ਔਰ ਅਗਰ ਕਿਸੇ ਨੂੰ ਕੋਈ ਸ਼ੰਕਾ ਹੋਵੇ ਤਾਂ ਅਸੀਂ ਇੱਥੇ ਬੈਠੇ ਆ, ਖੜੇ ਆ ਔਰ ਕੋਈ ਵੀ ਇੱਥੋਂ ਹਿੱਲੇਗਾ ਨਹੀਂ। ਅਸੀਂ ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਮਹਿਫੂਜ਼ ਨਹੀਂ ਹੈ। ਜੇ ਸਾਡੀਆਂ ਧੀਆਂ ਭੈਣਾਂ ਨੂੰ ਰੋਡ ਐਕਸੀਡੈਂਟ ਦੇ ਜ਼ਰੀਏ ਬਣਾ ਕੇ ਤਿੰਨ ਸੌ ਦੋ ਦਾ ਮਰਡਰ ਕਰਕੇ ਮਾਰ ਸਕਦੇ ਆ, ਤਾਂ ਸਾਨੂੰ ਇੱਥੇ ਵੀ ਮਾਰ ਸਕਦੇ ਆ। ਇਹ ਗੁੰਡਾ ਰਾਜ ਬਾਦਲ ਦਾ, ਇਹ ਗੁੰਡਾ ਰਾਜ ਮਹਿੰਦਰ ਕੌਰ ਦਾ, ਇਹ ਗੁੰਡਾ ਰਾਜ ਇੱਥੇ ਸ਼ਾਸਨ ਪ੍ਰਸ਼ਾਸਨ ਦਾ ਚੱਲ ਰਿਹਾ, ਇਹ ਚੱਲਣ ਨਹੀਂ ਦਿੱਤਾ ਜਾਵੇਗਾ। ਕੋਈ ਵੀ ਸਾਥੀ ਇੱਥੋਂ ਜਾਏਗਾ ਨਹੀਂ। ਜਿੰਨੇ ਵੀ ਹੋਰ ਸਾਥੀ ਸਾਡੇ ਜਲੰਧਰ ਤੋਂ ਡੈੱਡ ਬੋਡੀਆਂ ਲੈ ਕੇ ਇੱਥੇ ਆ ਰਹੇ ਆ, ਪੁਲਿਸ ਪ੍ਰਸ਼ਾਸਨ ਨੂੰ ਮੈਂ ਆਗਾਹ ਕਰ ਦਿੰਦਾ ਹਾਂ ਕਿ ਕੋਈ ਵੀ ਹਰਕਤ ਕੀਤੀ ਤਾਂ ਇਹਦਾ ਜ਼ਿੰਮੇਵਾਰ ਡੀਸੀ, ਐਸਐਸਪੀ, ਡੀਐਸਪੀ, ਜਿੰਨੇ ਵੀ ਇੱਥੇ ਪ੍ਰਸ਼ਾਸਨ ਬੈਠੇ ਆ ਔਰ ਜੋਸ਼, ਇਹ ਸਾਰੇ ਸਾਰੇ ਜ਼ਿੰਮੇਵਾਰ ਹੋਣਗੇ ਔਰ ਕਿਸੇ ਵੀ ਸਾਥੀ ਨੇ ਇੱਥੋਂ ਹਿੱਲਣਾ ਨਹੀਂ ਲਿਆ। ਸਾਡੀਆਂ ਧੀਆਂ ਭੈਣਾਂ ਅੱਜ ਦੋ ਮਾਰੀਆਂ, ਤੀਜੀ ਫੱਟੜ ਵਾ, ਉਹਨ ਵੀ ਮਰ ਜਾਣਾ ਸ਼ਾਇਦ। ਜੇ ਅਸੀਂ ਮਰ ਗਏ ਤਾਂ ਸ਼ਹੀਦਾਂ ਜਾਵਾਂਗੇ। ਕਿਸੇ ਨੇ ਹਿੱਲਣਾ ਨਹੀਂ ਸਾਥੀਓ। ਅਸੀਂ ਸਮੂਹ ਜਥੇਬੰਦੀਆਂ ਇਕੱਠੀਆਂ, ਕਿਸੇ ਨੂੰ ਇਹ ਹੋਣਾ ਨਹੀਂ ਚਾਹੀਦਾ ਕਿ ਬੀਐਸਪੀ ਅਲੱਗ ਹੈ, ਟਾਈਗਰ ਫੋਰਸ ਅਲੱਗ ਹੈ ਤੇ ਰਵਿਦਾਸ ਫੋਰਸ ਅਲੱਗ ਹੈ। ਅਸੀਂ ਸਾਰੇ ਇਕੱਠੇ ਹਾਂ ਔਰ ਇਕੱਠੇ ਹੀ ਮਰਨਾ ਹੈ। ਸਭ ਇੱਥੇ ਆਉਣਗੇ, ਡੈੱਡ ਬੋਡੀਆਂ ਇੱਥੇ ਆਉਣਗੀਆਂ, ਇੱਥੇ ਬਹਿ ਕੇ ਜਦ ਤੱਕ ਇਨਸਾਫ ਨਹੀਂ ਮਿਲੇਗਾ ਉਦੋਂ ਤੱਕ ਆਪਣਾ ਰੋਸ ਪ੍ਰਦਰਸ਼ਨ, ਧਰਨਾ ਪ੍ਰਦਰਸ਼ਨ ਸ਼ਾਂਤੀਪੂਰਵਕ ਚਾਲੂ ਰਹੇਗਾ। ਕਿਸੇ ਨੇ ਨਹੀਂ ਜਾਣਾ, ਨਾਰੇ ਲਾਉਣੇ ਆ।
ਜੋ ਬੋਲੇ
ਜੈ ਭੀਮ, ਜੈ ਭਾਰਤ।
ਸਾਥੀਓ, ਥੋੜੇ ਦਿਨਾਂ ਦੀ ਗੱਲ ਆ, ਮਹਿੰਦਰ ਕੌਰ ਜੋਸ਼ ਦੀ ਇੱਕ ਨਿਕੰਮੀ ਕਰਤੂਤ। ਪ੍ਰਸ਼ਾਸਨ ਸਾਡਾ ਵੀਰ ਚਲੋ ਮਜਬੂਰ ਆ, ਇਹਨਾਂ ਨੂੰ ਅਸੀਂ ਨਹੀਂ ਕਹਿੰਦੇ, ਪਰ ਜਦੋਂ ਮਹਿੰਦਰ ਕੌਰ ਜੋਸ਼ ਦੇ ਮੁੰਡੇ ਨੇ ਆਪਣੇ ਆਪੇ ਛੁਰੇ ਮਾਰ ਕੇ ਪਰਚਾ ਕਰਾਤਾ, ਤੋਂ ਇਹੀ ਪ੍ਰਸ਼ਾਸਨ ਵਾਲੇ ਸੀ ਜਿਹਨੇ ਮੌਕੇ ਤੋਂ ਪਹਿਲਾਂ ਬੰਦਾ ਚੱਕ ਕੇ ਅੰਦਰ ਕਰਤਾ।
ਪਰਚਾ ਕਰਾਇਆ
ਪਰ ਇੱਥੇ ਅੱਜ ਤਿੰਨ ਦਿਨ ਹੋ ਚੱਲੇ ਆ ਲੜਕੀਆਂ ਮਰੀਆਂ ਨੂੰ, ਕਾਤਲ ਨੂੰ ਆਪ ਗੱਡੀ 'ਚ ਫੜ ਕੇ ਬਿਠਾਉਂਦਾ ਐਸਐਚਓ। ਉਹਨਾਂ ਦੀ ਬੈਠ ਬੈਠ ਕੇ ਉਹਨਾਂ ਦੇ ਇਸ ਵੇਲੇ ਸੇਵਾ ਹੋ ਰਹੀ ਆ। ਜਿਹੜਾ ਕਾਤਲ ਆ, ਅਸੀਂ ਕੁਝ ਨਹੀਂ ਚਾਹੁੰਦੇ, ਸਿਰਫ ਉਸ ਕਾਤਲ ਨੂੰ ਗ੍ਰਿਫਤਾਰ ਕਰਕੇ ਉਹਦੇ ਤਿੰਨ ਸੌ ਦੋ ਦਾ ਪਰਚਾ ਕੱਟਿਆ ਜਾਵੇ ਔਰ ਮਹਿੰਦਰ ਕੌਰ ਜੋਸ਼ ਦੀ ਨਿਕੰਮੀ ਹੋਣ ਦਾ ਸਬੂਤ ਇਹ ਜੋ ਸਾਡਾ ਸਮਾਜ ਦੇ ਰਿਹਾ ਬਹੁਤ ਵਧੀਆ ਆ। ਅਸੀਂ ਅੱਜ ਮਰ ਕੇ ਜਾਵਾਂਗੇ ਪਰ ਹਾਰ ਕੇ ਨਹੀਂ ਜਾਵਾਂਗੇ। ਜਿਹੜੇ ਵੀਰ ਮਰਨ ਨੂੰ ਤਿਆਰ ਆ ਉਹ ਅੱਜ ਇੱਥੇ ਹੀ ਬੈਠੇ ਰਹਿਣਗੇ। ਬਾਕੀ ਸ਼ਾਸਨ
ਫੋਨ ਆਇਆ, ਡੈੱਡ ਬੋਡੀਆਂ ਇੱਥੇ ਆ ਰਹੀਆਂ ਔਰ ਜਿੰਨੇ ਵੀ ਸਾਥੀ ਉੱਥੇ ਸਾਰੇ ਇੱਥੇ ਆ ਰਹੇ ਆ ਔਰ ਸ਼ਾਂਤੀਪੂਰਵਕ ਇੱਦਾਂ ਹੀ ਕਰਨਾ ਆ। ਲਾਓ ਨਾਰੇ, ਲਾਓ ਸਾਰੇ ਜਣੇ।
ਜੋ ਬੋਲੇ ਸੋ ਨਿਰਭੈ। ਚਮਾਰੋ ਡਰਨਾ ਛੱਡ ਦਿਓ, ਚਮਾਰੋ ਡਰਨਾ ਛੱਡ ਦਿਓ, ਚਮਾਰੋ ਡਰਨਾ ਛੱਡ ਦਿਓ।
ਕਿਹੜੀ ਗੱਲ ਉਹਦੇ ਜ਼ਿੰਮੇਵਾਰ ਤੁਸੀਂ ਹੋਵੋਗੇ ਜੀ, ਤੁਹਾਨੂੰ
ਡੀਐਸਪੀ ਸਾਹਿਬ, ਆਪਾਂ ਤੁਹਾਡੀਆਂ ਸਾਰੀਆਂ ਗੱਲਾਂ ਮੰਨਦੇ ਆਏ ਆ, ਇਹ ਤੁਸੀਂ ਸਾਡੇ ਵੀ ਅੱਜ ਮੰਨ ਲਓ ਨਾ, ਹਰ ਤਰ੍ਹਾਂ ਮੰਨੀ ਦੀ ਆਪਾਂ।
ਤੁਸੀਂ ਉੱਥੇ ਮੰਨ ਲਓ, ਇੱਧਰ ਸੁਣੋ, ਮੇਰੀ ਗੱਲ ਸੁਣੋ।
ਦੱਸੋ, ਨਹੀਂ ਮੰਨਦੇ ਤੁਸੀਂ ਦੱਸੋ। ਆਹ ਸਾਡੀਆਂ ਧੀਆਂ ਨਾਲ ਏਦਾਂ ਹੁੰਦੀ ਆ, ਕੱਲ ਤੁਹਾਡੇ ਨਾਲ ਵੀ ਹੋ ਸਕਦੀ, ਸਾਡੇ ਨਾਲ ਨਹੀਂ, ਉਹ ਤੁਹਾਡੇ ਨਾਲ ਵੀ ਹੋ ਸਕਦੀ ਆ।
ਕੱਲ ਨੂੰ ਸਾਡੇ ਕਿਉਂ ਨਹੀਂ ਹੁੰਦੀ? ਲੰਬੜ ਮਰਵਾ ਕੇ ਉੱਥੇ ਉਹ ਉੱਥੇ ਨਲੋਈਆਂ ਵਾਲਿਆਂ ਨੇ ਲੰਬੜ ਮਰਵਾ ਕੇ ਤੇ ਉਹ ਚਮਾਰਾਂ ਦੇ ਭੈਣ ਚ ਝੂਠਾ ਪਰਚੇ ਪੁਰਚੇ ਕਰ ਕੁਰ ਕੇ ਕੇਸ ਪਾਤਾ ਭੈਣ।
ਨਹੀਂ, ਉਹ ਹੁਣ ਇੱਕ ਤਾਂ
ਲੰਬੜ ਦਿਖਾ ਕੇ ਮਰਨੇ ਵਾਲੇ ਪਿਸ਼ਾਬ ਦੀ ਨਾਲੀ ਉਹਨੂੰ।
ਇਹ ਐਸਸੀ ਦੇ ਨਾ
ਜ਼ਿਆਦਾ ਦੂਰ ਦੀਆਂ ਗੱਲਾਂ ਨਹੀਂ, ਇਹਨਾਂ ਕੋਲ ਵੀ ਇੱਕ ਆਇਆ ਹੀ ਆ। ਸਾਡੇ ਬੰਦੇ ਉੱਥੇ ਏਡਾ ਕਾਂਡ ਹੋ ਗਿਆ, ਉੱਥੇ ਪਰਚਾ ਨਹੀਂ ਹੋਇਆ। ਉਹ ਰਾਜ ਨੇ ਉਹ ਕਿਹੜਾ ਸਿਨੇਮੇ ਵਾਲਾ ਉਹ ਭੈਣ ਦਾ ਯਾਰ ਗਲਾ ਸੁਣਦਾ ਸਾਨ ਸੇਨ ਵਾਲੇ ਨੇ ਇੰਨਾ ਪ੍ਰੈਸ਼ਰ ਪਾਇਆ, ਪੁਲਿਸ ਵਾਲੇ ਕਹਿੰਦੇ ਜੀ ਉਹਨਾਂ ਗੱਲ ਕਰੋ।
ਸਵਰਨ ਸਿਨੇਮੇ ਵਾਲਾ।
ਫਿਰ ਪੁਲਿਸ ਦੀ ਬੁੱਕ ਤੇ ਹੀ ਹੈ ਨਹੀਂ ਨਾ ਮੰਨ ਲਓ।
ਹਾਂ,
ਪੁਲਿਸ ਵਾਲੇ ਕਹਿੰਦੇ ਉਹਨਾਂ ਗੱਲ ਕਰੋ।
ਫਰਕ ਹੀ ਕੋਈ ਨਹੀਂ, ਮੁੰਡੇ ਹੋਰ ਆ ਰਹੇ।
ਪੁਲਿਸ ਤਿਆਰੀ ਕਰਦੀ ਡਾਂਗ ਪਾਉਣ ਦੀ, ਪੁਲਿਸ ਡਾਂਗ ਪਾਉਣ ਦੀ ਤਿਆਰੀ ਕਰਦੀ।
ਗੱਡੀ ਭਰ ਕੇ ਚਲੇ ਗਏ, ਗੱਡੀ ਭਰ ਕੇ
ਜਾਣੀ ਨਹੀਂ, ਗੱਡੀ ਆ ਜਾਣੀ।
ਚੀਕ ਮਾਰਨ ਲੱਗਾ ਚੀਕ।
ਜਿਹਦੇ ਉੱਪਰ ਬੈਠਾ ਜੋ ਰੋਣ ਲੱਗ ਪਿਆ ਫੇਰ।
ਭਾਜੀ ਨੂੰ ਲੱਲੇ ਫੋਟੋ ਲੱਲੇ ਕਿ ਨਹੀਂ ਤੁਸੀਂ?
ਇਹ ਭਰਾਵਾ ਇੱਥੋਂ ਅਸੀਂ ਕੁੱਟ ਖਾਣੀ ਭੈਣ, ਮੁੜ ਕੇ Hoshiarpuur ਨਹੀਂ ਆਉਣਾ ਸੀ।
ਰੋਟੀ ਨਹੀਂ ਵੀ
ਸਾਡਾ ਪੁਰਾਣਾ ਹੀ ਆ ਰਿਹਾ।
ਬਲਜੀਤ, ਪਹਿਲਾਂ ਆ ਬੈਠੋ।
ਬੈਠੋ ਬਾਈ।